ਬੜੇ ਧਿਆਨ ਦੇ ਨਾਲ ਸੁਣਨ ਵਾਲੀ ਵੀਡੀਓ ਆ। ਗੱਲ ਕਰਾਂਗੇ ਆਪਾਂ ਕਰਨਲ ਪਰਿਵਾਰ ਦੀ ਵਿੱਚ ਜਿਹੜੀ ਵੱਡੀ ਅਪਡੇਟ ਆਈ ਆ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਚਾਰੇ ਇੰਸਪੈਕਟਰ ਆ ਜਿਹੜੇ ਉਹ ਵਿਦੇਸ਼ ਭੱਜਣ ਦੀ ਤਾਕ ਵਿੱਚ ਆ ਜਾਂ ਫਿਰ ਵਿਦੇਸ਼ ਭੱਜ ਗਏ ਨੇ। ਇਹ ਤੁਹਾਨੂੰ ਵੀਡੀਓ ਸੁਣਾਵਾਂਗੇ। ਪੁਸ਼ਪਿੰਦਰ ਕਰਨਲ ਦੀ ਪਤਨੀ ਜਸਵਿੰਦਰ ਕੌਰ ਦੀ ਜ਼ਬਾਨੀ ਕਿ ਉਹ SHO ਕਿਤੇ ਗਏ ਤੇ ਗਏ ਕਿੱਥੇ ਆ, ਜਿਹੜੇ ਕਿ 3 ਮਹੀਨੇ ਹੋ ਗਏ, 3 ਮਹੀਨਿਆਂ ਤੋਂ ਨਾ ਡਿਊਟੀ ਤੇ ਆ, ਨਾ ਸਿੱਟ ਸਾਹਮਣੇ ਪੇਸ਼ ਹੋਏ ਆ, ਨਾ ਹੀ ਪੰਜਾਬ 'ਚ ਕਿਤੇ ਦਿਸ ਰਹੇ ਨੇ। ਕਿਹੜੇ ਉਹ ਸਟੇਟ 'ਚ ਭੱਜ ਗਏ ਆ ਜਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਲੰਘ ਚੁੱਕੇ ਆ ਜਾਂ ਫਿਰ ਕਿਸੇ ਲੀਡਰ ਦੇ ਘਰੇ ਆ। ਇਹ ਵੱਡੀ ਅਪਡੇਟ ਆ ਤੁਹਾਨੂੰ, ਇਸ ਦੇ ਤਹਿਤ ਜਿਹੜੀ ਗੱਲਬਾਤ ਆਪਾਂ ਪੂਰੀ ਕਰਾਂਗੇ। ਨਾਲ ਹੀ ਦੂਸਰੀ ਇੱਕ ਖਬਰ ਦਾ ਹੋਰ ਆਪਾਂ ਰੁਖ ਕਰਾਂਗੇ। ਉਹ ਖਬਰ ਜੁੜੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਸ ਵੇਲੇ ਜਿਹੜਾ ਹਾਹਾਕਾਰ ਮਚ ਚੁੱਕੀ ਆ ਸੋਸ਼ਲ ਮੀਡੀਆ ਦੇ ਉੱਪਰ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਹਦੇ ਸਾਥੀਆਂ ਵੱਲੋਂ ਇੱਕ ਜਿਹੜੀ ਕਿ ਗੰਦ ਪਰੋਸਦੀ ਸੀ, ਉਸ ਨੂੰ ਗੱਡੀ ਚੜ੍ਹਾ ਦਿੱਤਾ ਤੇ ਉਦੋਂ ਬਾਅਦ ਹੁਣ ਸੋਸ਼ਲ ਮੀਡੀਆ ਉੱਪਰ ਜਿਹੜਾ ਇੱਕ ਹਾਹਾਕਾਰ ਮਚ ਗਈ ਤੇ ਬਹੁਤੇ ਜਿਹੜੇ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਸੀ ਤੇ ਉਹਨਾਂ ਨੇ ਭਾਈ ਆ ਕੇ ਜਿਹੜਾ ਇਹ ਗੱਲ ਨੂੰ ਸਵੀਕਾਰ ਵੀ ਕੀਤਾ ਕਿ ਭਾਈ ਸਾਡਾ ਜਿਹੜਾ ਕੰਟੈਂਟ ਸੀ, ਅਸੀਂ ਜੋ ਕੁਝ ਬਣਾ ਰਹੇ ਸੀ ਜਾਂ ਕੁਝ ਅਸੀਂ ਦਿਖਾ ਰਹੇ ਸੀ ਲੋਕਾਂ ਨੂੰ, ਉਹ ਗਲਤ ਸੀ। ਤੇ ਅੱਜ ਭਾਈ ਕਹਿੰਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਇਹ ਗੱਲ ਵਧੀਆ ਕੀਤੀ ਆ ਤੇ ਸਾਨੂੰ ਵੀ ਕਹਿੰਦੇ ਸੁਧਰਨ ਦਾ ਜਿਹੜਾ ਸਮਾਂ ਉਹ ਦਿੱਤਾ ਗਿਆ। ਤੇ ਉਹ ਕਈ ਮੁੰਡਿਆਂ ਨੇ ਤੇ ਕਈ ਕੁੜੀਆਂ ਨੇ ਇਹ ਤੋਂ ਗੱਲ ਤੋਂ ਤੋਬਾ ਕੀਤੀ ਆ। ਸ਼ਾਇਦ ਕੁੜੀਆਂ ਨੇ ਤਾਂ ਬਹੁਤੀਆਂ ਨੇ ਜਿਹੜਾ ਕੰਪਲੇਂਟ ਲਿਖਾਈ ਆ ਕਿ ਸਾਨੂੰ ਖਤਰਾ ਹੈਗਾ ਪੁਲਿਸ ਦੇ ਵਿੱਚ, ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ। ਪਰ ਦੂਸਰੇ ਪਾਸੇ ਕਈ ਮੁੰਡੇ ਨੇ ਜਿਹੜੇ ਕਰੀਬ ਸੱਤ ਮੁੰਡੇ ਦੇ ਪਹਿਲਾਂ ਵੀਡੀਓ ਆ ਚੁੱਕੀਆਂ ਨੇ, ਮਾਫੀ ਮੰਗੀ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕੋਈ ਤਾਂ ਚਲੋ ਚੱਜ ਦਾ ਕੰਮ ਕਹਿੰਦੇ ਕਰਨ ਲੱਗੇ ਆ, ਅਸੀਂ ਮਾੜੇ ਕੰਮਾਂ ਦੇ ਵਿੱਚ ਪੈ ਗਏ ਸੀ ਤਾਂ ਸਾਨੂੰ ਵੀ ਸੁਧਰਨ ਦਾ ਹੁਣ ਜਿਹੜਾ ਮੌਕਾ ਮਿਲ ਗਿਆ ਤੇ ਅਸੀਂ ਮੁੜ ਕੇ ਅੱਜ ਤੋਂ ਬਾਅਦ ਜਿਹੜੀਆਂ ਕਿ ਗੰਦੀ ਵੀਡੀਓ ਨਹੀਂ ਪਾਵਾਂਗੇ। ਉਹਨਾਂ ਨੇ ਇਹ ਤੋਬਾ ਕੀਤੀ ਆ ਤੇ ਉਹਨਾਂ ਨੇ ਨਾਲ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਮਰਥਨ ਵੀ ਕੀਤਾ। ਉਹਨਾਂ ਨੇ ਕਿਹਾ, ਅਸੀਂ ਵੀ ਪੰਜਾਬੀ ਹਾਂ, ਅਸੀਂ ਵੀ ਸਿੱਖਾਂ ਦੇ ਘਰ ਜੰਮੇ ਆ, ਕਿ ਠੀਕ ਹੈ ਕਿ ਸਾਨੂੰ ਕਈ ਵਾਰ ਬੰਦੇ ਨੂੰ ਨਹੀਂ ਪਤਾ ਹੁੰਦਾ ਕਿ ਬੰਦਾ ਕਿੱਧਰ ਜਾ ਰਿਹਾ।
ਕਿਉਂਕਿ ਬੰਦੇ ਦੀ ਜਿਹੜੀ ਨੀਤੀ ਆ ਜਾਂ ਬੰਦੇ ਦਾ ਧੰਦਾ ਗਾ, ਕਈ ਵਾਰੀ ਬੰਦੇ ਅੰਨ੍ਹਾ ਹੋ ਜਾਂਦਾ ਰੁਪਈਏ ਦੇ ਵਿੱਚ ਕਹਿ ਲਓ, ਜਾਂ ਲੋਕਾਂ ਵਿੱਚ ਇਹ ਹੁੰਦੀ ਆ ਕਿ ਵਾਹ ਵਾਹ ਹੋ ਰਹੀ ਆ ਸਾਡੀ, ਸਾਡਾ ਇੱਕ ਨਾਮ ਬਣ ਰਿਹਾ ਗਾ। ਇਸ ਗੱਲ ਨੂੰ ਲੈ ਕੇ ਵੀ ਲੋਕ ਇਹ ਨਹੀਂ ਵੇਖਦੇ ਕਿ ਸਾਡੀਆਂ ਨਸਲਾਂ ਆਉਣ ਵਾਲੀਆਂ ਜਾਂ ਸਾਡੀਆਂ ਧੀਆਂ ਭੈਣਾਂ ਸਾਡਾ ਕੁਝ ਇਹ ਸਾਰਾ ਕੁਝ ਗੰਦ ਪਿੱਲ ਵੇਖਦੀਆਂ ਨੇ, ਤੇ ਉਹ ਜਿਹੜਾ ਕਿ ਆਉਣ ਵਾਲਾ ਸਮਾਜ ਆ ਸਾਡਾ, ਉਹ ਕਿਹੋ ਜਿਹਾ ਸਿਰਜਿਆ ਜਾਊਗਾ। ਕਿਉਂਕਿ ਪੰਜਾਬ ਦੇ ਵਿੱਚ ਤਾਂ ਪਹਿਲੇ ਪੰਜਾਬ ਨੂੰ ਦੱਬਣ ਦੇ ਹਮਲੇ ਹੋ ਰਹੇ ਨੇ, ਪੰਜਾਬ ਨੂੰ ਬਾਹਰੀ ਤਾਕਤਾਂ ਨੇ ਜਿਹੜਾ ਖਤਮ ਕਰਨ ਦੇ ਉੱਤੇ ਤੁਲੀਆਂ ਹੋਈਆਂ ਨੇ, ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ, ਪੰਜਾਬ ਕੋਲੋਂ ਰਾਜਧਾਨੀ ਖੋਹੀ ਜਾ ਰਹੀ ਆ, ਜਾਣੀ ਕਿ ਹਰ ਹੀਲਾ ਪੰਜਾਬ ਦੇ ਉੱਪਰ ਜਿਹੜਾ ਵਰਤਿਆ ਜਾ ਰਿਹਾ। ਤੇ ਜੇਕਰ ਅੱਜ ਕੋਈ ਭਾਈ ਚੰਗਾ ਕੰਮ ਕਰਦਾ, ਉਹਨੂੰ ਕਰਨ ਦਿਓ। ਹੁਣ ਇੱਕ ਮਰ ਗਈ ਜੇ, ਇੱਕ ਮਾਰ ਦਿੱਤੀ ਆ, ਦੇਖੋ ਅਸੀਂ ਨਹੀਂ ਕਹਿੰਦੇ ਕੋਈ ਚੰਗਾ ਕੰਮ ਕੀਤਾ ਵੀ ਚਲੋ ਉਹ ਮਰ ਗਈ ਆ। ਹੁਣ ਜਦੋਂ ਬੰਦੇ ਨੇ ਬਾਰ-ਬਾਰ ਸਮਝਾਇਆ, 2021-22 ਦੀਆਂ ਵੀਡੀਓ ਨੇ ਅੰਮ੍ਰਿਤਪਾਲ ਮਹਿਰੋਂ ਦੀ ਵੇਖੀਆਂ ਅੱਜ ਮੈਂ, ਉਸ ਲੜਕੀ ਨੂੰ ਜਿਹੜਾ ਪਹਿਲਾਂ ਬੜਾ ਸਮਝਾਇਆ ਤੇ ਉਹਨੂੰ ਰੁਪਈਆ ਵੀ ਦਿੱਤਾ, ਉਹਨੇ ਕਿਹਾ ਕਿ ਤੇਰਾ ਅਸੀਂ ਘਰ ਵੀ ਬਣਾ ਕੇ ਦੇ ਦਿੰਨੇ ਆ, ਤੂੰ ਇਹ ਕੰਮ ਛੱਡ ਦੇ। ਪਰ ਜਦੋਂ ਬੰਦਾ ਇਸ ਗੱਲ ਤੇ ਨਾ ਆਵੇ ਤਾਂ ਆਖਰ ਫਿਰ ਬੰਦੇ ਨੂੰ ਜਿਹੜਾ ਇਹ ਸਭ ਕੁਝ ਕਰਨ ਨੂੰ ਚੁੱਕਣੇ ਪਏ ਆ। ਤੇ ਹੁਣ ਕਈ ਫੇਸਬੁੱਕੀ ਵਿਦਵਾਨ ਆ ਜਾਂ ਆਪਣੇ ਆਪ ਨੂੰ ਯੂਟਿਊਬਰ ਆ, ਅਗਿਆਨੀ ਵੱਡੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਦੋ ਤਿੰਨ ਜਿਹੜੇ ਹੈਗੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਉਹਨਾਂ ਦਾ ਕਿ ਕਿਹੜੀ ਮਾਨਸਿਕ ਦੇ ਬੰਦੇ ਨੇ ਉਹ। ਸਿੱਖਾਂ ਉੱਤੇ ਜ਼ੁਲਮ ਹੋ ਜੇ, ਸਿੱਖਾਂ ਦੇ ਹੱਕ 'ਚ ਨਹੀਂ ਬੋਲਣਗੇ ਉਹ, ਇਹਨਾਂ ਦੀ ਸੜ ਜਾਵੇ ਜੀਭ ਇਹਨਾਂ ਦੀ। ਸਿੱਖਾਂ ਦੇ ਐਨਕਾਊਂਟਰ ਹੁੰਦੇ ਆ, ਖੁਸ਼ ਹੁੰਦੇ ਆ, ਕਿਉਂਕਿ ਇਹਨਾਂ ਦਾ ਕੋਈ ਆਪਦਾ ਪੁੱਤ, ਧੀ ਪੁੱਤ ਮਰਿਆ ਨਹੀਂ। ਕਿਉਂਕਿ ਇਹ ਜਦੋਂ ਹੈ ਹੀ ਸਰਕਾਰ ਜਾਂ ਸਰਕਾਰੀ ਦੱਲੇ ਆ, ਜਦੋਂ ਸਰਕਾਰ ਦੀ ਬੋਲੀ ਬੋਲਦੇ ਆ ਇਹ ਸਿਕਿਉਰਟੀਆਂ ਲੈ ਕੇ ਸਰਕਾਰੀ। ਇੱਕ ਤਾਂ ਲੁਧਿਆਣੇ ਵਾਲਾ ਗੰਦ ਜਿਹਾ, ਦੋ ਚਾਰ ਹੋਰ ਆ, ਇੱਕ ਆ ਰਸੂਲਪੁਰ ਵਾਲਾ ਗਾ ਜਿਹੜਾ ਨਹਾਉਂਦਾ ਨਹੀਂ ਧੋਂਦਾ ਨਹੀਂ, ਉਹ ਕਹਿੰਦਾ ਮੇਰੇ ਨਾਲ ਕੰਟੈਕਟ ਕਰੋ, ਜਿਹਨੂੰ ਕੋਈ ਤੰਗ ਕਰਦਾ, ਉਹ ਕਹਿੰਦਾ ਮੈਂ ਹੀ ਪ੍ਰਧਾਨ ਮੰਤਰੀ ਆ। ਮੋਦੀ ਦੇ ਉੱਥੇ ਲੰਗਰ ਜਿਹਾ ਲਾਇਆ ਸੀ। ਜਾਣੀ ਕਿ ਲੋਕ ਆਪਣੇ ਆਪ ਨੂੰ, ਉਹ ਕਹਿੰਦਾ ਮੈਂ ਵੱਡਾ, ਉਹ ਕਹਿੰਦਾ ਮੈਂ ਵੱਡਾ ਗਾ। ਗੱਲਾਂ ਇਹ ਸੋਚਣ ਤੇ ਵਿਚਾਰਨ ਵਾਲੀਆਂ ਨੇ, ਕਿਸੇ ਨੇ ਇਸ ਗੱਲ ਪਿੱਛੇ ਨਹੀਂ ਤਹਿ ਤੱਕ ਕੋਈ ਗਿਆ। ਚਲੋ ਆਪਾਂ ਕਹਿੰਦੇ ਆ, ਸਾਰੇ ਕਹਿੰਦੇ ਚਲੋ ਮਾੜਾ ਹੋਇਆ, ਪਰ ਇਹ ਤਾਂ ਦੇਖ ਲਓ ਕਿ ਮਾੜਾ ਕਿਉਂ ਹੋਇਆ, ਉਹਦਾ ਰੀਜ਼ਨ ਕੀ ਸੀ, ਉਹਦਾ ਕਾਰਨ ਕਿਉਂ ਬਣਿਆ, ਇਹ ਨਹੀਂ ਸੋਚਣਾ ਕਿਸੇ ਨੇ। ਤੇ ਜਿਹੜੇ ਲੱਖਾਂ ਲੋਕ ਨੌਜਵਾਨ ਖਪਾ ਦਿੱਤੇ ਆ ਜਿਹੜੇ ਸਿੱਖ ਨੌਜਵਾਨਾਂ ਦੇ ਝੂਠੇ ਫੇਕ ਐਨਕਾਊਂਟਰ ਕਰਕੇ ਜਿਹੜੇ ਮਾਰ ਮੁਕਾ ਦਿੱਤੇ ਆ ਪੁਲਿਸ ਵੱਲੋਂ, ਉਹ ਯਾਦ ਨਹੀਂ ਤੁਹਾਡੇ? ਉਹ ਤੁਹਾਡੇ ਚੇਤੇ ਨਹੀਂ ਤੁਹਾਨੂੰ? ਇੱਕ ਗੰਦ ਪਰੋਸਣ ਵਾਲੀ ਜਨਾਨੀ, ਤੁਹਾਨੂੰ ਅੱਜ ਦਾ ਸਾਰਿਆਂ ਨੂੰ ਦੁੱਖ ਪਹੁੰਚਿਆ। ਅੱਜ ਬੜੇ ਬੜੇ ਮੀਡੀਆ ਤੇ ਡਿਬੇਟਾਂ ਹੋ ਚੁੱਕੀਆਂ ਨੇ, ਰੌਲਾ ਪਿਆ ਚਾਰੇ ਪਾਸੇ, ਕਿਉਂਕਿ ਉਹ ਮਾਰੀ ਸਿੱਖਾਂ ਨੇ ਆ। ਜੇ ਕਿਸੇ ਹੋਰ ਵਰਗ ਨੇ ਮਾਰੀ ਹੁੰਦੀ ਤਾਂ ਇੰਨਾ ਰੌਲਾ ਨਹੀਂ ਪੈਣਾ ਸੀ। ਉਸ ਦਾ ਤਾਂ ਸਾਰਿਆਂ ਨੂੰ ਦੁੱਖ ਹੋ ਗਿਆ। ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਮਾਰੀ ਜਾਣ, ਸਿੱਖਾਂ ਨੂੰ ਕਰੰਟ ਲਾ ਲਾ ਕੇ ਮਾਰੀ ਜਾਣ। ਕਰਨਲ ਪਰਿਵਾਰ ਨੂੰ 3 ਮਹੀਨੇ ਹੋ ਗਏ ਪਿੱਟਦਿਆਂ ਨੂੰ ਕਿ ਉਹਦੇ ਪੁੱਤ ਤੇ ਉਹਦੇ ਘਰ ਵਾਲੇ ਦਾ ਜਿਹੜਾ ਕੁੱਟ-ਕੁੱਟ ਕੇ ਜਿਹੜਾ ਕਚੁੰਬਰ ਕੱਢ ਦਿੱਤਾ ਸੀ, ਤੇ ਉਹ ਇਨਸਾਫ ਤਾਈਂ ਜਿਹੜੀ ਭਟਕਦੀ ਫਿਰਦੀ ਆ, ਤੇ ਉਹਦਾ ਕੋਈ ਇਹਨਾਂ ਨੂੰ ਲੋਕਾਂ ਨੂੰ ਦੁੱਖ ਨਹੀਂ। ਹੁਣ ਗੱਲ ਆਪਾਂ ਕਰਦੇ ਹਾਂ ਆਪਾਂ ਕਰਨਲ ਪਰਿਵਾਰ ਦੀ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾ ਦੇਵਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ, ਕਿਉਂਕਿ ਸਰਕਾਰ ਨੂੰ ਚਾਹੀਦਾ ਇਹ ਜਿਹੜਾ ਮਤਭੇਦ ਆ ਜਿਹੜਾ, ਇੱਕ ਪਾਸੇ ਭਗਵੰਤ ਮਾਨ ਕਹਿੰਦਾ ਕਿ ਮੈਂ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਆ, ਦੂਸਰੇ ਪਾਸੇ 3 ਮਹੀਨਿਆਂ ਤੋਂ ਜਿਹੜੇ ਇੰਸਪੈਕਟਰ ਭੱਜੇ ਹੋਏ ਆ, ਉਸ ਪਰਿਵਾਰ ਦੇ ਨਾਲ ਹਾਰਾ ਨਾਰਾ ਤਾਂ ਕੀ ਮਾਰਨਾ ਸੀ, ਪਰ ਉਸ ਇੰਸਪੈਕਟਰਾਂ ਦੀ ਪਿੱਠ ਥਾਪੜੀ ਜਾ ਰਹੀ ਆ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਿੰਦੇ ਆ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ।
ਐਸਐਸਪੀ ਨਾਨਕ ਹੈ ਜਿਸਨੇ ਇਹ ਸਾਰੀ ਗੇਮ ਰਚੀ ਕਿ ਇਹ ਚਾਰ SHO ਨੂੰ ਬਚਾਉਣ ਲਈ FIR delay, ਔਰ ਅੱਜ ਵੀ ਉਸ ਨੂੰ ਇੱਥੇ DIG ਬਣਾ ਕੇ ਬਿਠਾਇਆ ਗਿਆ ਹੈ ਕਿ ਇਹ ਚਾਰ SHO ਨੂੰ ਬਚਾ ਸਕੇ। ਸਾਨੂੰ ਜਸਟਿਸ ਚਾਹੀਦਾ ਬਸ। ਜਸਟਿਸ ਲਈ ਅਸੀਂ ਲਾਸਟ ਤੱਕ ਲੜਾਂਗੇ, ਕੋਰਟ ਤੇ ਵੀ ਲੜਾਂਗੇ, ਸੁਪਰੀਮ ਕੋਰਟ ਤੇ ਵੀ ਲੜਾਂਗੇ, ਮਰਦੇ ਦਮ ਤੇ ਲੜਾਂਗੇ। ਚਾਰ ਜਿਹੜੇ ਹੈ ਖਾਲੀ ਮੇਰੇ ਗੁਨਹਗਾਰ ਨਹੀਂ ਹੈ, ਪੂਰੇ ਪੰਜਾਬ ਦੇ ਗੁਨਹਗਾਰ ਹੈ। ਇਹਨਾਂ ਨੇ ਇੱਕ ਮਾਂ ਦਾ ਦਿਲ ਨਹੀਂ ਦੁਖਾਇਆ, ਬਥੇਰੀ ਮਾਵਾਂ ਦੇ ਬੱਚੇ ਪੁੱਤ ਮਾਰੇ ਨੇ ਔਰ ਬਥੇਰੀ ਵਿਧਵਾ ਕੀਤੀ ਹੈ। ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅੱਜ ਦੇਖ ਕੇ ਨਾ ਘਰੇ ਜਾ ਕੇ ਨੀਂਦ ਵੀ ਨਹੀਂ ਆਉਣੀ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਸਫਰ ਕੀਤਾ ਹੋਣਾ ਮੇਰੇ ਹਸਬੈਂਡ ਔਰ ਮੇਰੇ ਬੇਟੇ ਨੇ ਇਕੱਲੇ, ਉਹ 12 ਬੰਦੇ ਇਹਨਾਂ ਨੂੰ ਕੁੱਟ ਰਹੇ ਸੀਗੇ, ਕਿੱਦਾਂ ਬਚ
ਦਰਦ ਬੜਾ ਗਾ, ਬੜੀ ਵੀਡੀਓ ਲੰਬੀ ਆ, ਤੁਹਾਨੂੰ ਮੋਟੀ ਮੋਟੀਆਂ ਗੱਲਾਂ ਸੁਣਾ ਦਿੱਤੀਆਂ, ਸਮਝਣ ਵਾਲਾ ਇੰਨੀ ਗੱਲ ਹੀ ਸਮਝ ਜਾਂਦਾ ਗਾ। ਹੁਣ ਕਰਨਲ ਪਰਿਵਾਰ ਦੀ ਪੁਸ਼ਪਿੰਦਰ ਬਾਠ ਦੀ ਪਤਨੀ ਦਾ ਕਹਿਣਾ ਕਿ ਬਥੇਰੇ ਇਹਨਾਂ ਨੇ ਮਾਵਾਂ ਦੇ ਪੁੱਤ ਮਾਰੇ ਆ, ਇਹ ਤੋਂ ਸਿੱਧਾ ਜ਼ਾਹਰ ਹੁੰਦਾ ਗਾ ਕਿ ਫੇਕ ਐਨਕਾਊਂਟਰ ਕਰਕੇ ਮਾਰੇ ਆ। ਅੱਜ ਇੱਕ ਪੜ੍ਹੀ ਲਿਖੀ ਤੇ ਇੱਕ ਚੰਗੇ ਖਾਨਦਾਨ ਦੇ ਵਿੱਚੋਂ ਉੱਠ ਕੇ ਜੇ ਲੜਾਈ ਲੜ ਰਹੀ ਹੈ ਪੁਲਿਸ ਵਾਲਿਆਂ ਦੇ ਖਿਲਾਫ, ਤੇ ਬਹੁਤ ਚੰਗੀ ਗੱਲ ਆ ਤੇ ਸ਼ਲਾਘਾਯੋਗ ਆ। ਕਿਉਂਕਿ ਜੇਕਰ ਜਸਪ੍ਰੀਤ ਸਿੰਘ ਦਾ ਤੁਹਾਨੂੰ ਪਤਾ ਗਾ ਕਿ ਉਹ ਬੱਚੇ ਦਾ ਇੱਕ ਕਿਡਨੈਪ ਮਾਮਲਾ ਸੀ, ਜਿਹੜਾ ਕਿ ਉਹਨੂੰ ਵੀ ਕੋਹ ਕੋਹ ਕੇ ਮਾਰਿਆ, ਤੇ ਉਹ ਪਰਿਵਾਰ ਵੀ ਅੱਜ CBI ਦੀ ਮੰਗ ਕਰਦਾ ਗਾ। ਨਰਿੰਦਰਦੀਪ ਸਿੰਘ ਨੂੰ ਕਰੰਟ ਲਾ ਲਾ ਕੇ ਮਾਰ ਦਿੱਤਾ, ਤੇ ਉਹ ਪਰਿਵਾਰ ਵੀ ਅੱਜ ਜਿਹੜਾ ਤੜਫ ਰਿਹਾ ਗਾ ਤੇ ਇਨਸਾਫ ਮੰਗ ਰਿਹਾ। ਉਹਨਾਂ ਦੀ ਪਤਨੀ ਜਦੋਂ ਵੇਖਦੇ ਆ ਨਰਿੰਦਰਦੀਪ ਦੀ, ਛੋਟਾ ਜਿਹਾ ਬੱਚਾ 5 ਕੁ ਸਾਲ ਦਾ, ਉਹਨਾਂ ਦਾ ਘਰ ਉਜਾੜ ਕੇ ਰੱਖ ਦਿੱਤਾ ਜ਼ਾਲਮਾਂ ਨੇ, ਤੇ ਉਹ ਕਿਸੇ ਦੇ ਯਾਦ ਨਹੀਂ। ਉੱਥੇ ਇਹਨਾਂ ਦੀ ਜੀਭ, ਇਹਨਾਂ ਦੀਆਂ ਅੱਖਾਂ, ਇਹਨਾਂ ਦੇ ਕੰਨ ਸਭ ਕੁਝ ਬੰਦ ਹੋ ਜਾਂਦੇ ਆ ਵੱਡੇ ਫੇਸਬੁੱਕੀ ਵਿਦਵਾਨਾਂ ਦੇ, ਵੱਡੇ ਗਿਆਨੀਆਂ ਦੇ। ਲੈ ਕੇ ਸਿਕਿਉਰਟੀ ਆ ਭੌਂਕਣ ਜਾਣਦੇ ਜ਼ਰੂਰ ਆ। ਇਹ ਖੱਚਾਂ ਸਿਰੇ ਦੀਆਂ, ਇਹ ਲਗਾੜਿਆ ਸਿਰੇ ਦੇ ਬੰਦੇ ਇਹ। ਵੀ ਬਦਮਾਸ਼ੀ ਇਹਨਾਂ ਦੇ ਅੰਦਰ ਆ, ਨਾ ਕਿ ਕਿਸੇ ਸਿੱਖ ਦੇ ਅੰਦਰ ਆ। ਸਿੱਖ ਤਾਂ ਜਦੋਂ ਜ਼ੁਲਮਾਂ ਦੀ ਹੱਦ ਮੁੱਕ ਜਾਵੇ, ਕਹਿੰਦੇ ਹੁੰਦੇ ਆ ਜ਼ੁਲਮ ਕਰਨਾ ਵੀ ਪਾਪ ਆ, ਜ਼ੁਲਮ ਸਹਿਣਾ ਵੀ ਪਾਪ ਆ, ਪਰ ਜ਼ੁਲਮ ਹੋਈ ਜਾਣਾ ਉਹ ਵੀ ਸਭ ਤੋਂ ਵੱਡਾ ਪਾਪ ਆ। ਜੇ ਜ਼ੁਲਮ ਕਰਨਾ ਤੇ ਜ਼ੁਲਮ ਸਹਿਣਾ ਤੇ ਜ਼ੁਲਮ ਕਰਨਾ ਪਾਪ ਆ, ਤੇ ਇੱਕ ਭਾਈ ਗੰਦ ਨੂੰ ਤੁਸੀਂ ਦੇਖੀ ਜਾਣਾ, ਦੇਖੀ ਜਾਣਾ, ਤੇ ਕਦੋਂ ਤੱਕ ਜਰੀਏ ਤੇ ਕਦੋਂ ਤੱਕ ਇਹਦਾ ਇਨਸਾਫ ਫਿਰ ਖਾਲਸਾ ਇਹ ਕੁਦਰਤੀ ਆ, ਇਹ ਖਾਲਸਾ ਰਵਾਇਤਾਂ ਅਨੁਸਾਰ ਜਿਹੜਾ ਹਮੇਸ਼ਾ ਲੈਂਦਾ ਆ ਰਿਹਾ ਤੇ ਲੈਂਦਾ ਰਹੇਗਾ। ਤੇ ਕਰਨਲ ਪਰਿਵਾਰ ਦੇ ਵਿੱਚ ਜੋ ਘਟਨਾ ਵਾਪਰੀ ਆ, ਸਾਰਿਆਂ ਨੂੰ ਪਤਾ। ਹੁਣ SHO ਆ ਜਿਹੜੇ ਉਹ ਕੈਨੇਡਾ, ਆਸਟ੍ਰੇਲੀਆ ਦੇ ਕਹਿੰਦੇ ਆ ਕਿ ਭੱਜ ਚੁੱਕੇ ਆ, ਉਹ ਬਾਹਰ ਨਿਕਲ ਚੁੱਕੇ ਆ, ਕਿਉਂਕਿ ਉਹਨਾਂ ਦੇ ਜਿਹੜੇ ਧੀ ਪੁੱਤਰ ਨੇ ਉਹ ਬਾਹਰ ਸਾਰੇ ਸੈੱਟ ਨੇ, ਚੰਗਾ ਰੁਪਈਆ ਹੈਗਾ ਉਹਨਾਂ ਨੂੰ। ਠੀਕ ਆ ਕਿ ਭਾਈ ਇੱਥੇ ਉਹਨਾਂ ਦੀ ਡਿਊਟੀ ਬਣਦੀ ਸੀ ਕਰ, ਉਹਨਾਂ ਨੂੰ ਸਟਾਰ ਮਿਲਣੇ ਸੀ, ਉਹਨਾਂ ਨੂੰ 10-10 ਲੱਖ ਰੁਪਈਆ ਮਿਲਣਾ ਸੀ, ਪਰ ਉਹਨਾਂ ਦੇ ਕੀ ਯਾਦ ਆ ਜਦੋਂ ਉਹਨਾਂ ਦੀ ਪਿੱਠ ਉੱਤੇ ਸਰਕਾਰ ਖੜ੍ਹੀ ਹੋਵੇ, ਉਹਨਾਂ ਦੀ ਪਿੱਠ ਉੱਤੇ ਅਫਸਰ ਖੜ੍ਹੇ ਹੋਣ, ਨਾ ਉਹਨਾਂ ਦੀ ਗੈਰ ਹਾਜ਼ਰੀ ਲੱਗੇ, ਨਾ ਉਹ ਸਸਪੈਂਡ ਹੋਣ। ਇੱਕ ਇਹ ਸਿਰਫ ਠਾਰਨ ਦੇ ਵਾਸਤੇ ਬਹਾਨਾ ਘੜਿਆ ਗਿਆ ਸੀ। ਤੇ ਹੁਣ ਤੁਸੀਂ ਅੱਗੇ ਜਾ ਕੇ ਜਿਹੜਾ ਆਪਾਂ ਅਗਲੀ ਵੀਡੀਓ ਵਿੱਚ ਦੱਸਾਂਗੇ ਕਿ ਕਰਨਲ ਪਰਿਵਾਰ ਦੇ ਨਾਲ ਹੁਣ ਕੀ ਕੀ ਬੀਤ ਰਿਹਾ ਹੈਗਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖਿਓ ਦੋਨੇ ਖਬਰਾਂ ਦੇ ਤਹਿਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।